ਆਪੋ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰ। ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ। ਵਧੀਆ ਕੁਸ਼ਤੀ ਹੈ, ਬਹੁਤ ਸਾਰੀਆਂ ਫਰਮਾਇਸ਼ਾਂ, ਉਹਦੇ ਵਿੱਚੋਂ ਇੱਕ ਪੂਰੀ ਕਰਦੇ ਨੇ। ਇੱਕ ਪਾਸੇ ਤੀਰਥ ਪਹਿਲਵਾਨ ਜੀ, ਬਈ ਜਿਹੜੇ ਜਿਹੜੇ ਪਹਿਚਾਣਦੇ ਆ ਤੀਰਥ ਪਹਿਲਵਾਨ ਜੀ ਨੂੰ, ਉਹ ਤਾੜੀ ਮਾਰਿਓ, ਪਤਾ ਲੱਗੇ ਕਿ ਤੀਰਥ ਕਿੱਧਰਲੇ ਪਾਸੇ। ਲੈ ਬਈ ਤੀਰਥ ਦੁਨੀਆ ਜਾਣਦੀ ਹੈ। ਜਿਹੜੇ ਜਿਹੜੇ ਮਨਜੀਤ ਮਲਕਪੁਰ ਨੂੰ ਜਾਣਦੇ ਉਹ ਵੀ ਤਾੜੀ ਮਾਰ ਦਿਓ। ਲੈ ਵੀ ਮੱਲਾ, ਤੈਨੂੰ ਸਾਰੇ ਹੀ ਜਾਣਦੇ ਆ, ਕਹਿਣ ਦੀ ਲੋੜ ਨਹੀਂ। ਪਿੱਠ ਜਿਹੜੀ ਸਟੇਜ ਵਾਲੇ ਪਾਸੇ ਹੈ ਤੀਰਥ ਪਹਿਲਵਾਨ ਜੀ ਹੈ, ਇਹਦਾ ਮਾਲਾ ਪਿੰਡ ਹੈ ਔਰ ਉਸਤਾਦ ਮਹਿੰਦਰ ਪਹਿਲਵਾਨ ਜੀ ਦਾ ਪੱਠਾ ਹੈ। ਦੂਸਰੇ ਪਾਸੇ ਮਨਜੀਤ ਪਹਿਲਵਾਨ ਜੀ ਮਲਕਪੁਰ ਬੜੀ ਦੂਰ ਤੋਂ ਇਹ ਕੁਸ਼ਤੀ ਲੜਨ ਦੇ ਲਈ ਪਹੁੰਚਿਆ ਹੈ। YouTube ਦੇ ਉੱਪਰ ਆਪਾਂ ਦੇਖ ਸਕਦੇ ਹਾਂ ਕਿ ਕਿਹੜੇ ਕਿਹੜੇ ਮੱਲ ਦੇ ਨਾਲ ਕੁਸ਼ਤੀ ਲੜੀ ਹੈ। ਇੱਕ ਫਰਮਾਇਸ਼ ਹੈ, ਮੈਂ ਪੂਰੀ ਕਰ ਦਿੰਦਾ, ਹਲਕਾ ਕਰਿਓ ਕਿ ਸੱਚੀ ਗੱਲ ਕਹਿ ਕੇ ਬੰਦਾ ਘਾਟਾ ਹੀ ਖਾਂਦਾ ਏ, ਕੁੰਡੀ ਨੂੰ ਲੱਗਿਆ ਆਟਾ ਮੱਛੀ ਦੀ ਜਾਨ ਲੈ ਜਾਂਦਾ ਏ, ਕੱਪੜੇ ਹੋ ਗਏ ਮਹਿੰਗੇ ਜ਼ਮੀਰ ਸਸਤੇ ਵਿਕਦੇ ਨੇ, ਤੂੰ ਬਚ ਕੇ ਰਿਹਾ ਕਰ ਜਵਾਨਾ, ਕਿਉਂਕਿ ਲੋਕੀ ਇੱਥੇ ਲੱਤਾਂ ਬਹੁਤ ਖਿੱਚਦੇ ਨੇ। ਤੂੰ ਬਚ ਕੇ ਰਿਹਾ ਕਰ ਜਵਾਨਾ, ਲੋਕੀ ਇੱਥੇ ਲੱਤਾਂ ਬਹੁਤ ਖਿੱਚਦੇ ਨੇ। ਮੈਂ ਸਤਿਕਾਰਯੋਗ ਬਹੁਤ ਹੀ ਸਰਦਾਰ ਦਵਿੰਦਰ ਸਿੰਘ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਵੱਲੋਂ ਬਹੁਤ ਵੱਡਾ ਮਾਂ ਬੋਲੀ ਪੰਜਾਬੀ ਦਾ ਸਤਿਕਾਰ ਹੈ। ਧੰਨਵਾਦ ਜੀ।
ਵਾਹ, ਬਹੁਤ ਵਧੀਆ ਕੁਸ਼ਤੀ। ਇੱਕ ਪਾਸੇ ਮਨਜੀਤ ਪਹਿਲਵਾਨ ਜੀ ਮਲਕਪੁਰ ਤੇ ਦੂਸਰੇ ਪਾਸੇ ਤੀਰਥ ਪਹਿਲਵਾਨ ਜੀ ਮਾਲਾਂ ਦੇ ਦਰਮਿਆਨ ਬੜੇ ਟੌਪ ਦੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਦੋਨੇ ਮੱਲ ਟੌਪ ਦੇ ਹੈ, ਐਨ ਸਿਰੇ ਦੀ ਕੁਸ਼ਤੀ ਹੈ ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ। ਦੱਸੋ ਕਾਹਨੂੰ ਚਿੰਤਾ ਵਿੱਚ ਗਾਲਣੇ, ਮੇਰੇ ਨਾਲੋਂ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਤੇ, ਚੱਲਦਾ ਜੇ ਹੁੰਦਾ ਬਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਤੇ, ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ, ਜੇ ਅੰਗ ਪੈਰ ਸਾਹਿਬ ਤੇ ਹੋਰ ਦੱਸੋ ਚੜਨ ਲਈ ਬੰਝ ਚਾਹੀਦਾ, ਰੱਬ ਨੂੰ ਉਲਾਂਭੇ ਦੇਣ ਵਾਲਿਆ ਲੋਕ ਡਾਢੇ ਸੋਚ ਵਿਚਾਰ ਲਈ, ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ, ਜਾ ਕੇ ਹਸਪਤਾਲ ਗੇੜਾ ਮਾਰ ਲਈ, ਉਹ ਜਾ ਕੇ ਹਸਪਤਾਲ ਗੇੜਾ ਮਾਰ ਲਈ।
ਮੈਂ ਡਾਕਟਰ ਹਰਵੰਸ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਕਹਿੰਦੇ ਕਿ ਹਰ ਮਰਜ਼ੀ ਦੀ ਦਵਾ ਹੈ ਉਹਨਾਂ ਦੇ ਕੋਲ। ਡਾਕਟਰ ਹਰਵੰਸ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਮਹਾਪੁਰਸ਼ਾਂ ਦਾ ਧੰਨਵਾਦ ਹੈ। ਤੀਰਥ ਇੱਕ ਪਾਸੇ ਮਨਜੀਤ ਹੈ। ਜੇ ਆਪਾਂ ਤਜਰਬੇ ਦੀ ਗੱਲ ਕਰੀਏ ਤੇ ਤਜਰਬਾ ਦੋਨਾਂ ਦਾ ਇੱਕੋ ਜਿੱਕਾ ਹੈ, ਇੱਕੋ ਜਿੱਕੇ ਮੱਲ ਹੈ ਔਰ ਦੋਨਾਂ ਮੱਲਾਂ ਦੀਆਂ ਪ੍ਰਾਪਤੀਆਂ ਵੱਡੀਆਂ, ਕਿਉਂਕਿ ਦੋਨੇ ਮੱਲ ਜਿਹੜੇ ਹੈ ਉਹ ਪੱਟੀ ਵਾਲੇ ਜੱਸੇ ਦੇ ਨਾਲ ਵੀ ਘੁਲ ਚੁੱਕੇ ਹੈ। ਪੱਟੀ ਵਾਲੇ ਜੱਸੇ ਨੇ ਸੰਨਿਆਸ ਲੈ ਲਿਆ, ਕੁਸ਼ਤੀ ਨੂੰ ਅਲਵਿਦਾ ਕਹਿ ਗਿਆ। ਜਿਹੜੇ ਕੁਸ਼ਤੀ ਦੇ ਪ੍ਰੇਮੀ ਸਨ, ਦਿਲਾਂ ਦੇ ਉੱਪਰ ਥੋੜਾ ਅਸਰ ਜ਼ਰੂਰ ਹੋਇਆ, ਪਰ ਕਹਿੰਦੇ ਕਿ ਮੇਲਾ ਭਰਿਆ ਛੱਡਣਾ ਚਾਹੀਦਾ ਹੈ। ਚੜ੍ਹਦੀ ਕਲਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਰੇ ਪਹਿਲਵਾਨਾਂ ਦੀ ਰੱਖਣ ਔਰ ਜੱਸੇ ਨੂੰ ਦੁਆਵਾਂ ਨੇ ਕਿ ਜਿੰਨਾ ਚਿਰ ਕੁਸ਼ਤੀ ਲੜਿਆ, ਕੰਪੀਟੀਸ਼ਨ ਲੜਿਆ, ਬਹੁਤ ਵਧੀਆ ਲੜਿਆ, ਐਸੇ ਤਰ੍ਹਾਂ ਇਹ ਵੀ ਮੱਲ ਲੜਨ। ਬਹੁਤ ਹੀ ਵਧੀਆ ਕੁਸ਼ਤੀ ਅਖਾੜੇ ਦੇ ਵਿੱਚ ਹੈ। ਇੱਕ ਪਾਸੇ ਤੀਰਥ ਹੈ, ਦੂਸਰੇ ਪਾਸੇ ਮਨਜੀਤ ਹੈ ਤੇ ਮਾਈਕ ਤੇ ਮੇਰਾ ਛੋਟਾ ਵੀਰ ਕਰਮਦੀਨ।
ਲਓ ਸਾਹਮਣੇ ਦੇਖਾਂਗੇ ਦੋਨਾਂ ਮੱਲਾਂ ਦੇ ਦਰਮਿਆਨ ਵੱਡਾ ਜ਼ੋਰ ਲੱਗਦਾ ਹੋਇਆ। ਕੌਣ ਜਿੱਤਦਾ ਕੌਣ ਹਾਰਦਾ ਗੱਲਾਂ ਸਮੇਂ ਦੀਆਂ। ਐਨ ਸਿਰੇ ਦੀ ਕੁਸ਼ਤੀ, ਇੱਕ ਪਾਸੇ ਮਨਜੀਤ ਮਲਕਪੁਰ ਦੋਨੇ ਗੋਡਿਆਂ ਤੇ ਅੰਗਲਟ ਪਾਇਆ ਹੋਇਆ। ਦੂਸਰੇ ਪਾਸੇ ਤੀਰਥ ਪਹਿਲਵਾਨ ਜੀ ਮਾਲਾ ਔਰ ਡੇਰਾ ਸੰਤ ਬਾਬਾ ਗੋਬਿੰਦ ਦਾਸ ਫਗਵਾੜਾ। ਅਖਾੜੇ ਦਾ ਮੱਲ ਬਹੁਤ ਟੌਪ ਦਾ, ਜਿਹਦੇ ਦਰਮਿਆਨ ਕੁਸ਼ਤੀ ਕਹਿੰਦੇ ਐਨ ਸਿਰਾ ਚੱਲਦੀ ਹੋਈ ਕਿ ਬੁੱਕਾਂ ਭਰ ਭਰ ਬਣਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜਦੇ ਦੇਖੇ ਨੇ। ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਚੌਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਰਸ ਮਾਨ ਕਰੀ ਨਾ ਫੋਕੀ ਸ਼ੌਹਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਪਰ ਸਾਹਮਣੇ ਦੇਖਾਂਗੇ ਕੁਸ਼ਤੀ ਐਨ ਸਿਰਾ।
ਬਹੁਤ ਹੀ ਵਧੀਆ ਕੁਸ਼ਤੀ ਅਖਾੜੇ ਦੇ ਵਿੱਚ ਚੱਲਦੀ ਹੋਈ। ਇੱਕ ਪਾਸੇ ਤੀਰਥ ਹੈ ਔਰ ਦੂਸਰੇ ਪਾਸੇ ਮਨਜੀਤ ਹੈ। ਲਗੋਟੇ ਹੱਥ ਪਾਇਆ ਹੋਇਆ ਹੈ। ਹੁਣ ਦੇਖਦੇ ਕਿ ਲਗੋਟੇ ਹੱਥ ਕਿਹੜੇ ਹਿਸਾਬ ਦੇ ਨਾਲ ਕਿਹੜਾ ਪੈਂਤਰਾ ਲਾ ਕੇ ਤੀਰਥ ਛਡਾਵੇਗਾ। ਬਹੁਤ ਹੀ ਵਧੀਆ ਖੁੱਲਾ ਟਾਈਮ ਹੈ, ਸੁੱਖ ਹੈ, ਨਗਰ ਦੀ ਸੁੱਖ ਹੈ, ਸ਼ਹਿਰ ਦੀ ਚੜ੍ਹਦੀ ਕਲਾ ਹੈ। ਔਰ ਅੱਜ ਦਾ ਜਿਹੜਾ ਦੰਗਲ ਹੈ ਬਹੁਤ ਹੀ ਸਤਿਕਾਰਯੋਗ ਮਹਾਪੁਰਸ਼ ਸੰਤ ਬਾਬਾ ਦੇਸ ਰਾਜੀਆਂ ਦੀ ਦੇਖ ਰੇਖ ਹੇਠ ਔਰ ਬ੍ਰਹਮ ਗਿਆਨੀ ਮਹਾਪੁਰਸ਼ ਇੱਕ ਸੌ ਅੱਠ ਸੰਤ ਸਤਿਗੁਰ ਸੰਤ ਬਾਬਾ ਗੋਬਿੰਦ ਦਾਸ ਜੀ ਦੀ ਅਪਾਰ ਗੋਬਿੰਦ ਦਾਸ ਜੀ ਦੀ ਅਪਾਰ ਬਖਸ਼ਿਸ਼ ਸਦਕਾ ਜਿਹੜਾ ਛਿੰਝ ਮੇਲਾ ਹੈ। ਔਰ ਮਹਾਪੁਰਸ਼ ਸੰਤ ਬਾਬਾ ਸੰਤ ਸਤਿਗੁਰ ਜੋ ਬ੍ਰਹਮਲੀਨ ਹੋ ਚੁੱਕੇ ਨੇ, ਸੰਤ ਬਾਬਾ ਚਮਨ ਦਾਸ ਜੀ, ਉਹਨਾਂ ਦੀ ਅਪਾਰ ਬਖਸ਼ਿਸ਼ ਹੈ। ਔਰ ਅੱਜ ਦਾ ਜਿਹੜਾ ਦੰਗਲ ਹੈ, ਸੰਗਤ ਦਾ ਸਹਿਯੋਗ ਹੈ, ਵੱਖ-ਵੱਖ ਨਗਰਾਂ ਤੋਂ ਪਹੁੰਚੀ ਹੋਈ ਸਾਰੀ ਸੰਗਤ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਹਵਾ ਮਾਣੀ ਜਾਂਦੀ ਏ, ਫੜੀ ਨਹੀਂ ਜਾਂਦੀ। ਹਵਾ ਮਾਣੀ ਜਾਂਦੀ ਏ, ਫੜੀ ਨਹੀਂ ਜਾਂਦੀ। ਰਾਜੀਨਾਮੇ ਹੋ ਜਾਂਦੇ ਐ ਪਰ ਅੜੀ ਨਹੀਂ ਜਾਂਦੀ, ਕਿਉਂਕਿ ਅਕਸਰ ਰਾਜੀਨਾਮਾ ਹੋ ਜਾਂਦਾ ਹੈ, ਦਿਲ ਦੇ ਵਿੱਚੋਂ ਅੜੀ ਨਹੀਂ ਜਾਂਦੀ। ਇੱਧਰ ਰਾਜੀਨਾਮਾ ਨਹੀਂ ਹੋਣਾ, ਇੱਧਰ ਫੈਸਲਾ ਹੋਣਾ, ਕਰਮ ਦੀ ਨਾ ਕਰ ਤਿੱਖੇ ਦੋਨਾਂ।
ਲਓ ਸਾਹਮਣੇ ਕਹਿੰਦੇ ਇੱਕ ਪਾਸੇ ਮਨਜੀਤ ਪਹਿਲਵਾਨ ਜੀ ਮਲਕਪੁਰ ਤੇ ਦੂਸਰੇ ਪਾਸੇ ਸਾਹਮਣੇ ਦੇਖਾਂਗੇ ਤੀਰਥ ਪਹਿਲਵਾਨ ਜੀ ਮਾਲਾ ਔਰ ਅਖਾੜਾ ਡੇਰਾ ਸੰਤ ਬਾਬਾ ਗੋਬਿੰਦ ਦਾਸ ਫਗਵਾੜੇ ਅਖਾੜੇ ਦਾ ਮੱਲ ਹੈ। ਐਨ ਟੌਪ ਦੀ ਕੁਸ਼ਤੀ ਕਹਿੰਦੇ ਮੱਲ ਦੇ ਦਰਮਿਆਨ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਹਰ ਥਾਂ ਸੱਜਣਾ ਤੇਰੀ ਧੱਕੇਸ਼ਾਹੀ ਨਹੀਂ ਚੱਲਦੀ, ਆਪਣੀ ਇੱਛਾ ਮਰਜ਼ੀ ਦੇ ਨਾਲ ਖਿੜਨਾ ਫੁੱਲਾਂ ਨੇ, ਮਾਰਨ ਠੋਕਰ ਸ਼ਰੇਆਮ ਪਿੰਜਰੇ ਦੀ ਜੋਰੀ ਨੂੰ, ਜੜਮ ਜਾਤ ਤੋਂ ਜਿਹੜੇ ਮਾਣਦੇ ਆਏ ਖੁੱਲਾਂ ਨੇ। ਕੁੰਡੇ ਵਿੱਚ ਭਰਮ ਜਾਤ ਦੀ ਚਟਣੀ ਨਹੀਂ ਹੁੰਦੀ ਤੇ ਬੌਕਰ ਝਾੜੂ ਕਰਕੇ ਕਦੇ ਬੱਦਲ ਟਲਦੇ ਨਹੀਂ ਹੁੰਦੇ। ਗੈਰਤ ਨਾ ਮਿਲਦੀ ਗੁਰਦਾਸ ਸਿੰਘ ਹੱਟੀਆਂ ਤੋਂ, ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ। ਆਓ ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ। ਸਾਡੇ ਬਲਜਿੰਦਰ ਸਿੰਘ ਜੀ ਘੁੰਮਣ ਸਾਹਿਬ ਇਲਾਕੇ ਦੀ ਵੱਡੀ ਸ਼ਖਸੀਅਤ ਦਾ ਬਹੁਤ ਅੱਛਾ ਬੁਲਾਰਾ ਹੈ, ਜਿਸ ਭਰਾ ਨੇ ਕਹਿੰਦੇ ਇਹਨਾਂ ਨਗਰਾਂ ਦੇ ਵਿੱਚ ਬਹੁਤ ਵੱਡੇ ਪਿਆਰ ਕਮਾਏ ਆ। ਲਓ ਅੱਜ ਦੀ ਫਾਈਨਲ ਕੁਸ਼ਤੀ ਚੱਲ ਰਹੀ ਹੈ। ਆਹ ਕੁਸ਼ਤੀ ਦੇ ਵਿੱਚੋਂ ਜਿਹੜਾ ਮੱਲ ਜਿੱਤੇ ਔਰ ਉਹਦੇ ਲਈ ਕਹਿੰਦੇ ਚਾਰ ਹਜ਼ਾਰ ਰੁਪਈਆ, ਉਹ ਜੇਤੂ ਲਈ ਤਿੰਨ ਹਜ਼ਾਰ ਰੁਪਈਆ। ਇਹ ਇਨਾਮ ਤੋਂ ਬਾਹਰ ਆ ਜਿਹੜਾ ਵੱਡਾ ਪਿਆਰ ਦਿੱਤਾ ਜਾਣਾ। ਬਹੁਤ ਬਹੁਤ ਧੰਨਵਾਦ ਇਹਨਾਂ ਪਰਿਵਾਰਾਂ ਦੇ ਦਿਲਾਂ ਦੇ ਵੱਲੋਂ ਵੱਡੇ ਸਤਿਕਾਰ ਨੇ। ਚੋਟੀ ਦਾ ਦੰਗਲ ਹੈ, ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਏ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ।
ਬਹੁਤ ਵਧੀਆ ਕੁਸ਼ਤੀ ਦਾ ਪੇਚ ਹੈ। ਰੱਬ ਵਰਗੇ ਦਰਸ਼ਕ ਚਾਹੁੰਦੇ ਆ ਕਿ ਕੁਸ਼ਤੀ ਜਿੱਦਾਂ ਪਹਿਲਾਂ ਆਰ ਪਾਰ ਦੀ ਹੋਵੇ, ਇਹ ਵੀ ਕੁਸ਼ਤੀ ਆਰ ਪਾਰ ਦੀ ਚਾਹੁੰਦੇ ਹੋ? ਇੱਕ ਵਾਰੀ ਤਾੜੀ ਤੂੜੀ ਮਾਰ ਕੇ ਦੱਸੋ ਜਰਾ। ਸਾਰੇ ਚਾਹੁੰਦੇ ਆ, ਕਿਉਂਕਿ ਆਪਾਂ ਠੰਡ ਦੇ ਵਿੱਚ ਬੜੀ ਦੂਰ ਦਰਾਡੇ ਤੋਂ ਆਏ ਹੋ ਔਰ ਕੁਸ਼ਤੀ ਦਾ ਫੈਸਲਾ ਹੋਣਾ ਚਾਹੀਦਾ ਹੈ ਕਿ ਆ ਕੁਝ ਨਹੀਂ ਜਾ ਸਕਦਾ ਹੈ, ਕੌਣ ਜਿੱਤਦਾ ਕੌਣ ਹਾਰਦਾ ਹੈ। ਸਮੁੱਚੀ ਆਰਗੇਨਾਈਜ਼ ਕਮੇਟੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡਾ ਵੀਰ ਪ੍ਰਧਾਨ ਸਨੀ ਵਸਰਾ ਜੀ ਦਾ ਧੰਨਵਾਦ ਹੈ, ਵਾਈਸ ਪ੍ਰਧਾਨ ਸਰਦਾਰ ਗਿਆਨ ਸਿੰਘ ਜੀ ਦਾ ਧੰਨਵਾਦ ਹੈ। ਜਿੱਥੇ ਮੈਂ ਕੈਸ਼ੀਅਰ ਦਵਿੰਦਰ ਸਿੰਘ ਹੋਰਾਂ ਦਾ ਧੰਨਵਾਦ ਕਰਦਾ ਹਾਂ, ਉੱਥੇ ਡਾਕਟਰ ਸਰਦਾਰ ਹਰਵੰਸ ਸਿੰਘ ਹੋਰਾਂ ਦਾ ਦਿਲ ਤੋਂ ਧੰਨਵਾਦ ਹੈ। ਸੈਕਟਰੀ ਸਾਹਿਬ ਹੈ ਡਾਕਟਰ ਚਰਨਜੀਤ ਜੀ ਦਾ ਧੰਨਵਾਦ ਹੈ, ਲੰਬੜਦਾਰ ਬਾਬਾ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਰਦਾਰ ਸੁਰਿੰਦਰ ਸਿੰਘ ਜੀ ਲੰਬੜਦਾਰ, ਸਰਦਾਰ ਗੁਰਮੇਲ ਸਿੰਘ ਹੋਰਾਂ ਦਾ, ਸਰਦਾਰ ਸਤਨਾਮ ਸਿੰਘ ਜੀ ਸੱਤੀ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਜੇ ਧੌਣ ਤੇ ਹੱਥ ਹੈ, ਕਿਹੜਾ ਪੈਂਤੜਾ ਵੱਜੂਗਾ, ਕੌਣ ਖਿੱਚ ਮਾਰੂਗਾ, ਥੋੜਾ ਇੰਤਜ਼ਾਰ ਹੈ। ਸਾਊਂਡ ਵਾਲੇ ਵੀਰ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਛੋਟੀ ਆਵਾਜ਼ ਨੂੰ ਵੱਡਿਆ ਕਰਕੇ ਤੁਹਾਡੇ ਤੱਕ ਪਹੁੰਚਦਾ ਕੀਤਾ ਹੈ। ਪਰ ਆਹ ਸਾਹਮਣੇ ਕੁਸ਼ਤੀ ਦਾ ਫੈਸਲਾ ਕਦੋਂ ਹੋਵੇਗਾ, ਕਰਮਦੀਨ ਦੱਸੇ।
ਲਓ ਸਾਹਮਣੇ ਕਹਿੰਦੇ ਮਨਜੀਤ ਪਹਿਲਵਾਨ ਜੀ ਮਲਕਪੁਰ ਦੇ ਤੀਰਥ ਇਸੇ ਖਾੜੇ ਦਾ ਮਾਲਾ, ਗੋਦੀ ਚੱਕ ਲੈ ਸੁਨੱਖਿਆ ਯਾਰਾ, ਮਹਿੰਦੀ ਵਾਲੇ ਪੈਰ ਮੱਚ ਗਏ, ਮੁੰਡਿਆਂ ਨੇ ਜ਼ੋਰ ਲਾ ਦਿੱਤਾ ਪੂਰਾ। ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰ ਦੋ ਜ਼ੋਰਦਾਰ। ਲਿਆਓ ਸੈਂਟਰ ਦੇ ਵਿੱਚ ਦੋਨਾਂ ਮੱਲਾਂ ਨੂੰ ਅੱਜ ਦੀ ਵੱਡੀ ਕੁਸ਼ਤੀ ਦੇ ਨਾਲ ਜੁੜਨਾ ਹੈ ਕਿ ਸੂਰਵੀਰ ਨੂੰ ਹੈ ਮਹਿਣਾ ਮੌਤ ਵਰਗਾ, ਜਰ ਲੱਗ ਜਾਂਦਾ ਜਦ ਨੇਜੇ ਭਾਲਿਆਂ ਤੇ, ਪਹਿਲਵਾਨ ਦਾ ਸਿੱਕਾ ਖਤਮ ਹੋ ਜਾਏ ਡੁੱਲ ਜਾਂਦਾ ਜਦ ਮੱਧ ਪਿਆਲਿਆਂ ਤੇ। ਸਾਧੂ ਸੰਤ ਨਹੀਂ ਬੰਦਾ ਕੋਈ ਹੋਰ ਹੋਣਾ, ਦਿੰਦਾ ਬਹੁਤਾ ਜ਼ੋਰ ਜੋ ਮਸਾਲਿਆਂ ਤੇ, ਉਸ ਮਿਸਤਰੀ ਨੇ ਕਿਹੜੇ ਮਹਿਲ ਪਾਉਣੇ, ਅੱਕ ਜਾਂਦਾ ਜੋ ਸਾਲ ਗਰਮਾਲਿਆਂ ਤੇ। ਖਾਂਦੇ ਧੋਖਾ ਹੋਈ ਨਾ ਗੁਰਦਾਸ ਸੰਧੂ, ਟਿਕ ਜਾਂਦੇ ਜੋ ਮਾੜੇ ਰਖਵਾਲਿਆਂ ਦੇ। ਇਹ ਚੰਗੇ ਉਸਤਾਦਾਂ ਦੇ ਚੰਡੇ ਹੋਇਆ। ਇੱਕ ਪਾਸੇ ਮਹਿੰਦਰ ਪਹਿਲਵਾਨ ਜੀ ਟਿੱਬੀ ਉਹਨਾਂ ਦਾ ਚੰਡਿਆ ਹੋਇਆ ਪੱਠਾ, ਲਾ ਉੱਪਰਲੇ ਪਾਸੇ ਕਰਾਉਂਦਾ ਬੱਲੇ ਬੱਲੇ, ਤੇ ਥੱਲੜੇ ਪਾਸੇ ਮਨਜੀਤ ਮਲਕਪੁਰ ਖੰਨੇ ਦੀ ਧਰਤੀ ਹੈ। ਐਨ ਟੌਪ ਦੀ ਕੁਸ਼ਤੀ ਨਾਲ ਮੱਲਾਂ ਦੇ ਦਰਮਿਆਨ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਦੋਨੇ ਮੱਲ ਵੱਡੇ, ਐਨ ਵੱਡੀ ਟੱਕਰ, ਤੇ ਦੇਖਾਂਗੇ ਐਨ ਦੋਨੇ ਮੱਲਾਂ ਦੇ ਵਿੱਚੋਂ ਕੌਣ ਸਿਰਾ ਕਰਾਉਂਦਾ ਹੈ। ਕਿ ਮਹਾਂਬਲੀ ਰਣਜੀਤ ਸਿੰਘ ਹੋਇਆ, ਨਾਲ ਜ਼ੋਰ ਦੇ ਮੁਲਕ ਲਾਏ ਗਿਆ, ਮੁਲਤਾਨ ਕਸ਼ਮੀਰ ਪਸ਼ਾਵਰ ਚੰਬਾ ਜੰਮੂ ਕਾਂਗੜਾ ਕੋਟ ਨਵਾਏ ਗਿਆ, ਖੋਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਖ ਆਪਣੇ ਨਾਮ ਦਾ ਚਲਾਏ ਗਿਆ, ਸ਼ਾਹ ਮੁਹੰਮਦ ਜਾਨ ਪਚਾਸ ਵਰਸਾ ਅੱਛਾ ਰੱਜ ਕੇ ਨਾਮ ਕਮਾਏ ਗਿਆ। ਆ ਕੁਸ਼ਤੀ ਦੇ ਵਿੱਚ ਜਿਹੜਾ ਮੱਲ ਜੇਤੂ ਚਾਰ ਹਜ਼ਾਰ ਦੀ ਰਾਸ਼ੀ ਦਿੱਤੀ ਜਾਣੀ ਹੈ, ਉਪ ਜੇਤੂ ਦੇ ਲਈ ਤਿੰਨ ਹਜ਼ਾਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਸੰਗਤ ਕਹਿੰਦੀ ਕਿ ਅੱਜ ਦਾ ਜਿਹੜਾ ਦੰਗਲ ਹੈ ਬਹੁਤ ਵਧੀਆ ਹੋਇਆ ਹੈ। ਵੀਰ ਜੀ ਆ ਕੇ ਦੱਸ ਕੇ ਗਏ ਕਿ ਦੰਗਲ ਬਹੁਤ ਸੋਹਣਾ ਹੋਇਆ ਹੈ। ਵਧਾਈ ਦੇ ਦਿਓ ਸਾਰੀ ਸੰਗਤ ਨੂੰ, ਕਮੇਟੀ ਨੂੰ ਵਧਾਈ ਹੈ। ਨਾਲ ਮੈਂ ਢੋਲੀ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇੱਕ ਬੇਨਤੀ ਵੀ ਕਰਦਾ ਚਰਨਾਂ ਦੇ ਵਿੱਚ ਸੰਗਤ ਦੇ ਵੱਲੋਂ ਕਿ ਬਹੁਤ ਵੱਡਾ ਤੁਹਾਡਾ ਜਿਹੜਾ ਪਰਉਪਕਾਰ ਹੈ। ਹਰ ਛਿੰਝ ਦੇ ਵਿੱਚ ਢੋਲ ਵੱਜਣਾ ਬਹੁਤ ਜ਼ਰੂਰੀ ਹੈ ਔਰ ਢੋਲ ਦੇ ਡਗੇ ਦੇ ਨਾਲ ਜਿਹੜੇ ਮੱਲ ਹੈ ਉਹ ਕੁਲਦਿੱਤਰ ਜਲ ਵਾਲਾ ਵੀਰ ਸੇਵਾ ਕਰ ਰਿਹਾ ਹੈ। ਦਸ ਵੀਹ ਪੰਜਾਹ ਸੌ ਦੇ ਨਾਲ ਕੋਈ ਫਰਕ ਨਹੀਂ ਪੈਣਾ, ਮਾਣ ਤਾਣ ਜ਼ਰੂਰ ਕਰਦੇ ਜਾਇਓ।
ਵਾਹ, ਉੱਪਰਲੇ ਪਾਸੇ ਤੀਰਥ ਪਹਿਲਵਾਨ ਜੀ ਮਾਲਾ ਇਸੇ ਅਖਾੜੇ ਨੂੰ ਬਿਲੋਂਗ ਕਰਦਾ, ਬਹੁਤ ਵੱਡਾ ਸਤਿਕਾਰ ਸੰਤ ਬਾਬਾ ਗੋਬਿੰਦ ਦਾਸ ਫਗਵਾੜਾ ਅਖਾੜੇ ਦਾ ਮੱਲ ਹੈ ਉੱਪਰਲੇ ਪਾਸੇ ਤੇ ਥੱਲੜੇ ਪਾਸੇ ਤੀਰਥ ਨਾਲ ਕਹਿੰਦੇ ਮਨਜੀਤ ਪਹਿਲਵਾਨ ਜੀ ਮਲਕਪੁਰ ਖੰਨੇ ਦੀ ਧਰਤੀ ਹੈ। ਬਹੁਤ ਟੌਪ ਦੀ ਕੁਸ਼ਤੀ ਨਾਲ ਮੱਲਾਂ ਦੇ ਦਰਮਿਆਨ ਚੱਲਦੀ ਹੋਈ ਦੋਨੇ ਮੱਲ ਸਿਰਾ ਕਰਵਾ ਰਹੇ ਆ ਕਿ ਪੱਟੇ ਜਾਂਦੇ ਨੇ ਪਹਾੜ ਹੁੰਦੇ ਜੰਗਲ ਆਬਾਦ ਨੇ, ਅੱਗ ਬਰਫਾਂ ਚ ਲਾਉਣੀ ਸਾਡੇ ਜਿਗਰੇ ਫਲਾਦ ਨੇ, ਆਪੇ ਰਾਖੀ ਸਾਡੀ ਕਰੂਗਾ ਕਾਲ ਬੱਲਿਆ, ਮਾੜੇ ਟਾਈਮ ਦੀ ਚੁਕਾ ਦਿਆਂਗੇ ਛਾਲ ਬੱਲਿਆ। ਪਰ ਸਾਹਮਣੇ ਦੇਖਾਂਗੇ ਉੱਪਰਲੇ ਪਾਸੇ ਮਾਲਾਂ ਵਾਲਾ ਤੀਰਥ ਹੈ ਅਖਾੜਾ ਡੇਰਾ ਸੰਤ ਬਾਬਾ ਗੋਬਿੰਦ ਦਾਸ ਫਗਵਾੜੇ ਦੀ ਧਰਤੀ ਹੈ ਔਰ ਚੋਟੀ ਦਾ ਦੰਗਲ ਹੈ, ਨਾਲ ਮਨਜੀਤ ਪਹਿਲਵਾਨ ਜੀ ਮਲਕਪੁਰ ਹੈ। ਅੱਜ ਦੀ ਫਾਈਨਲ ਕੁਸ਼ਤੀ ਦੇ ਵਿੱਚ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਹੈ, ਕੱਢਦਾ ਇੱਕ ਗਾਲ ਜਿਹੜਾ ਆਪਣੀ ਸਕੀ ਭੈਣ ਨੂੰ, ਜਿਹਨੇ ਪਿਓ ਦੀ ਦਾੜੀ ਨੂੰ ਹੱਥ ਪਾ ਲਿਆ ਗੱਡਾ ਖੜਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ। ਟੌਮ ਸ਼ੌਮ ਗਲੀਆਂ 'ਚ ਬੜੇ ਫਿਰਦੇ ਪਰ ਜੰਮਣੇ ਨਹੀਂ ਮਾਣਕ ਤੇ ਛਿੰਦੇ ਸੋਹਣਿਆ, ਮਾਵਾਂ ਦੀਆਂ ਛਾਤੀਆਂ 'ਚ ਜਿਹੜੀ ਮਿਲਦੀ ਦਲੇਰੀ ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਪਰ ਸਾਹਮਣੇ ਦੇਖਾਂਗੇ ਮਾਂ ਬਾਪ ਦਾ ਕਹਿਣਾ ਆਸ਼ੀਰਵਾਦ ਵੱਡਾ। ਆਓ ਸਾਹਮਣੇ ਦੇਖਾਂਗੇ ਦੁਨੀਆ ਦੇ ਮਹਾਰਥੀ ਮੱਲ, ਲਓ ਵੱਡਾ ਜ਼ਿੰਮੇਵਾਰੀ ਵਾਲਾ ਨਾਮਣਾ ਦਿੱਤਾ ਹੋਇਆ ਸਾਰੇ ਪ੍ਰਬੰਧਕਾਂ ਦਾ ਜਿਨ੍ਹਾਂ ਨੇ ਇਲਾਕੇ ਨੂੰ ਮਾਣ ਦਿੱਤਾ ਤੇ ਸੂਥੇ ਬਾਬਾ ਜੀ ਉਹਨਾਂ ਦਾ ਵੱਡਾ ਸਤਿਕਾਰ ਹੈ। ਉੱਪਰਲੇ ਪਾਸੇ ਤੀਰਥ ਪਹਿਲਵਾਨ ਜੀ ਮਾਲਾ ਵੱਡੀ ਕੁਸ਼ਤੀ ਚੱਲ ਰਹੀ ਹੈ, ਐਨ ਸਿਰੇ ਦੇ ਮੱਲ ਨੇ ਦੋਨੇ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ, ਮਾਰੋ ਹੱਲਾ ਮਾਰੋ ਧਾਬ ਸ਼ਾਬਾਸ਼, ਫਿਰ ਜਾ ਕੇ ਵੱਡਾ ਸਤਿਕਾਰ ਆਉਣਾ। ਪਰ ਇਧਰਲੇ ਪਾਸੇ ਕੁਸ਼ਤੀ ਵੀ ਐਨ ਸਿਰਿਆ ਤੇ ਉੱਪਰਲੇ ਪਾਸੇ ਤੀਰਥ ਹੈ, ਇਸੇ ਅਖਾੜੇ ਦਾ ਇਸੇ ਨਗਰ ਦਾ ਮੱਲ। ਔਰ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਜਵਾਨੀ ਵਿੱਚ ਤਿਲਕ ਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ। ਅੱਜ ਕੱਲ ਜਵਾਨੀ ਨੂੰ ਨਸ਼ੇ ਦਾ ਜ਼ਹਿਰ ਮਾਰਦਾ, ਜੇ ਤੋਂ ਦੂਰ ਰਹਿਣ ਲਈ ਵੱਡੇ ਉਪਰਾਲੇ ਆ, ਵੱਡਾ ਇਤਿਹਾਸ ਹੈ। ਲਓ ਸਾਹਮਣੇ ਦੇਖਾਂਗੇ ਦੋਨੇ ਮੱਲ ਆਹਮਣੇ ਸਾਹਮਣੇ, ਮਨਜੀਤ ਮਲਕਪੁਰ ਦੇ ਤੀਰਥ ਮਾਲਾ ਅਖਾੜਾ ਡੇਰਾ ਸੰਤ ਬਾਬਾ ਗੋਬਿੰਦ ਦਾਸ ਫਗਵਾੜਾ ਅਖਾੜੇ ਦਾ ਮੱਲ ਹੈ ਉੱਪਰਲੇ ਪਾਸੇ। ਲਓ ਸਾਹਮਣੇ ਦੇਖਾਂਗੇ ਦੋਨਾਂ ਮੱਲਾਂ ਦੇ ਦਰਮਿਆਨ ਵੱਡੀ ਕੁਸ਼ਤੀ, ਮਾਰੋ ਹੱਲਾ ਮਾਰੋ ਦਾਬੇ 'ਚ, ਫਿਰ ਜਾ ਕੇ ਕੁਸ਼ਤੀ ਦਾ ਜਿਹੜਾ ਸਵਾਦ ਵੱਡਾ ਹੋਣਾ ਹੈ। ਐਨ ਦੋਨੇ ਮੱਲ ਟੌਪ ਦੇ ਹੈ ਕਿ ਜਿਹੜੇ ਸਮਝਦੇ ਪੀੜਾਂ ਮਜਬੂਰੀਆਂ ਨੂੰ, ਇਸ ਗਿਣਤੀ ਵਿੱਚ ਕੁਝ ਖਾਸ ਆਉਂਦੇ, ਜਿਹੜੇ ਟਿੱਚ ਨਹੀਂ ਜਾਣਦੇ ਯਾਰੀਆਂ ਨੂੰ, ਐਸੇ ਯਾਰਾਂ ਤੇ ਨਹੀਂ ਵਿਸ਼ਵਾਸ ਆਉਂਦੇ। ਭੱਲੇ ਝਾੜ ਕੇ ਜਿਹੜੇ ਕੁਝ ਨਹੀਂ ਕਰਦੇ ਤੇ ਕਦੇ ਮੁੜ ਕੇ ਨਹੀਂ ਉਹ ਗੁਰਦਾਸ ਆਉਂਦੇ। ਡਿੱਗੀ ਨਜ਼ਰ 'ਚ ਫਿਰ ਨਹੀਂ ਚੁੱਕ ਹੁੰਦੇ, ਪੱਟੇ ਸ਼ੱਕ ਦੇ ਘਰ ਨਹੀਂ ਕਦੇ ਰਾਸ ਆਉਂਦੇ। ਪਰ ਸਾਹਮਣੇ ਕੁਸ਼ਤੀ ਐਨ ਟੌਪ ਦਾ ਮੇਲਾ ਚੱਲ ਰਿਹਾ। ਉੱਪਰਲੇ ਦੋਨੇ ਸਾਹਮਣੇ ਆਹਮਣੇ ਮੱਲ ਨੇ, ਇੱਕ ਪਾਸੇ ਮਨਜੀਤ ਪਹਿਲਵਾਨ ਜੀ ਮਲਕਪੁਰ ਔਰ ਦੂਸਰੇ ਪਾਸੇ ਤੀਰਥ ਪਹਿਲਵਾਨ ਜੀ ਮਾਲਾ। ਅਖਾੜਾ ਡੇਰਾ ਸੰਤ ਬਾਬਾ ਗੋਬਿੰਦ ਦਾਸ ਫਗਵਾੜੇ ਦੇ ਦਰਮਿਆਨ ਬੜੇ ਟੌਪ ਦੀ ਕੁਸ਼ਤੀ ਚੱਲ ਰਹੀ ਹੈ। ਤਾਂ ਸਾਹਮਣੇ ਦੇਖਾਂਗੇ ਕੌਣ ਜਿੱਤੂ, ਕੌਣ ਹਰੂ। ਗੱਲਾਂ ਸਮੇਂ ਦੀਆਂ, ਮੱਲਾਂ ਨੂੰ ਬੇਨਤੀ ਹੈ ਵੀ ਮਾਰੋ ਹੱਲਾ, ਸ਼ਾਬਾਸ਼।
ਬਹੁਤ ਵਧੀਆ, ਬਹੁਤ ਹੀ ਵਧੀਆ। ਜਿੰਨਾ ਚਿਰ ਦਾਅ ਪੇਚ ਨਹੀਂ ਵੱਜਦਾ, ਓਨਾ ਚਿਰ ਜਿਹੜੇ ਫੈਸਲੇ ਨਹੀਂ ਹੁੰਦੇ, ਅਟੈਕ ਕਰਨਾ ਪੈਂਦਾ ਹੈ। ਇੱਕ ਪਾਸੇ ਅਟੈਕ, ਇੱਕ ਪਾਸੇ ਡਿਫੈਂਸ, ਗੱਲ ਨਹੀਂ ਬਣਦੀ। ਜਦੋਂ ਦੋਨੇ ਪਾਸੇ ਝਗੜਾ ਪੂਰਾ ਹੋਵੇ, ਫੇਰ ਹਾਰ ਜਿੱਤ ਹੋ ਜਾਂਦੀ ਹੈ। ਮਨਜੀਤ ਹੈ, ਨਾਲ ਤੀਰਥ ਹੈ, ਕੁਸ਼ਤੀ ਵੱਡੀ ਹੈ, ਸੰਤ ਮਹਾਪੁਰਸ਼ਾਂ ਦਾ ਆਸ਼ੀਰਵਾਦ ਹੈ। ਬਹੁਤ ਹੀ ਵਧੀਆ ਕੁਸ਼ਤੀ ਜਿਹੜੀ ਅਖਾੜੇ ਦੇ ਵਿੱਚ ਚੱਲਦੀ ਹੋਈ ਕਿ ਸੀਨ ਸਬਰ ਕਰ ਭਗਤ ਕਬੀਰ ਵਾਂਗੂ, ਰੁੱਖੀ ਖਾ ਕੇ ਘੁੱਟ ਪਾਣੀ ਦਾ ਪੀ ਛੱਡੇ, ਦੁੱਖ ਸੁੱਖ ਸਰੀਰ ਤੇ ਸਹੀ ਜਾਵੇ, ਦੁਖੀ ਹੋਵੇ ਤਾਂ ਵੀ ਮੂੰਹੋਂ ਨਾ ਸੀ ਕੱਢੇ। ਉਸ ਬਲਦ ਨੂੰ ਗੱਡੇ ਨਾਲ ਜੋੜਨਾ ਕੀ, ਜਿਹੜਾ ਬਲਦ ਗੱਡੇ ਦੀ ਲੀਹ ਛੱਡੇ। ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ। ਕਦੇ ਆਖਾ ਉਸਤਾਦ ਦਾ ਮੋੜੀਏ ਨਾ, ਭਾਵੇਂ ਵਿੱਚ ਖਰਾਸ ਦੇ ਪੀ ਛੱਡੇ। ਮਿਹਰ ਦੀਨਾ ਜੇ ਉਸਤਾਦਾਂ ਦੇ ਹੋਣ ਦਰਸ਼ਨ, ਤੇ ਬੰਦਾ ਪੈਰ ਧੋ ਕੇ ਉਸਤਾਦਾਂ ਦੇ ਛੱਡੇ।
ਪੀ ਛੱਡੇ।
ਬਹੁਤ ਸੋਹਣੀ ਕੁਸ਼ਤੀ।
ਲੱਗੇ ਬਾਈ, ਕਿੰਨਾ ਕੁ ਟਾਈਮ ਰਹਿੰਦਾ? ਛੇ ਮਿੰਟ ਬਾਕੀ ਰਹਿ ਗਏ।
ਛੇ ਮਿੰਟ, ਬਹੁਤ ਹੀ ਵਧੀਆ। ਧੌਣ ਤੇ ਗੋਡਾ ਰੱਖ ਲਿਆ। ਜਦੋਂ ਆਵੇ ਧੌਣ ਤੇ ਗੋਡਾ, ਮੱਲ ਹੁੰਦਾ ਬੜਾ ਪਰੇਸ਼ਾਨ ਯਾਰੋ। ਜਦੋਂ ਵੱਜਦੀ ਏ ਪੱਕੀ ਢਾਕ ਸੱਜਣਾ, ਬੰਦਾ ਫੇਰ ਦੇਖੇ ਅਸਮਾਨ ਯਾਰੋ। ਅਜੇ ਨਹੀਂ ਗੱਲ ਬਣੀ, ਅਜੇ ਨਹੀਂ, ਅਜੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਅਜੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਚਾਰ ਹਜ਼ਾਰ ਜੇਤੂ ਨੂੰ, ਤਿੰਨ ਹਜ਼ਾਰ ਰੁਪਈਆ ਉਪ ਜੇਤੂ ਨੂੰ ਦੇਣਾ ਕਿਹਨਾਂ ਨੇ ਹੈ? ਲੰਬੜਦਾਰ ਬਾਵਾ ਸਿੰਘ ਹੋਰਾਂ ਨੇ ਇਹ ਜਿਹੜਾ ਮਾਨ ਸਨਮਾਨ ਦੇਣਾ ਹੈ। ਤੀਰਥ ਭਲਵਾਨ ਜੀ ਜਿੱਤ ਪ੍ਰਾਪਤ ਕਰ ਗਿਆ। ਬੋਲਦਿਆਂ ਚੱਲਦਿਆਂ ਗਲਤੀ ਗੁਸਤਾਖੀ ਹੋਵੇ ਹੋ ਗਈ ਹੋਵੇ ਤਾਂ ਮਾਫੀ ਚਾਹਾਂਗੇ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hello hello. Gobind ਸ਼ਕਤੀ, ਗੋਬਿੰਦ ਸ਼ਕਤੀ, ਜੋ ਵਲਈ ਸੋ ਨਿਰਭੈ।